ਵਰਕਰ ਜਿਹੜੇ ਸੰਗਰੂਰ ਅ, ਸ਼ਹਿਰ ਦੇ ਵਾਰਡ ਵਾਈਜ਼ ਵਰਕਰ ਆ, ਉਹਨਾਂ ਨਾਲ ਮੀਟਿੰਗ ਕਰਕੇ, ਉਹਨਾਂ ਨੂੰ ਇਲੈਕਸ਼ਨ ਦਾ ਚਾਰਜ ਕਰਕੇ, ਉਹਨਾਂ ਨਾਲ ਗੱਲਬਾਤ ਕਰਕੇ ਕਿਵੇਂ ਇਲੈਕਸ਼ਨ ਕਰਨਾ, ਕਿਵੇਂ ਕਰਨਾ, ਸਾਰਾ
Is it a ward wise meeting, sir, or
ward wise.
ਦੋ ਅਹਿਮ ਸੀਟਾਂ ਦਾ ਹਾਲੇ ਐਲਾਨ ਬਾਕੀ ਹੈ, ਕਦ ਤੱਕ ਜੀ?
ਕੱਲ।
congress ਨੇ ਐਲਾਨ ਕਰਤਾ, ਤੁਸੀਂ ਸਭ
ਪੰਜਾਬ congress ਸਰਕਾਰ ਹੋਣ ਦੇ ਬਾਵਜੂਦ ਤੁਸੀਂ ਕਿੰਨੀਆਂ ਸੀਟਾਂ ਜਿੱਤਣ ਦਾ ਦਾਅਵਾ ਕਰਦੇ ਹੋ?
ਰਾਜਾ
ਤੇਰਾਂ ਦੀ ਤੇਰਾਂ।
ਰਾਜਾ ਵੜਿੰਗ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਬਠਿੰਡੇ ਤੋਂ ਜੀ?
ਜੀ ਉੱਥੇ ਬਠਿੰਡੇ।
ਯਾਰ, ਮੈਂ ਉਹਨੂੰ Best Of Luck ਕਹਿੰਦਾ।
ਅਬ ਕਬਰ
ਕਿਉਂਕਿ ਕਿਉਂਕਿ ਜੋ ਵੀ ਉਮੀਦਵਾਰ ਹੈ, ਉਹ ਮੈਦਾਨ ਚ ਆਇਆ, ਵਿਸ਼ ਹਿਮ Best Of Luck.
ਅੱਛਾ, ਚੁੱਕਾ ਖੜ ਜਾਓ, ਹਾਂਜੀ। Sir, ਕਿ ਜਿਹੜੇ ਲੋਕਲ ਮੁੱਦੇ, ਜਿਹੜੇ ਲੋਕਾਂ ਦੇ ਮੁੱਦੇ ਨੇ, ਖਤਮ ਹੋ ਚੁੱਕੇ ਨੇ, ਉਹ ਸਾਹਮਣੇ ਨਹੀਂ ਆ ਰਹੇ। ਸਿਆਸਤ ਜਿਹੜੀ ਕੀਤੀ ਜਾ ਰਹੀ ਹੈ।
ਸਾਰੀ ਸਿਆਸਤ ਹੁਣ ਇਹਨਾਂ ਦੀ ਗੱਲ ਫੇਲ ਹੋ ਗਈ। ਕੋਈ ਕਾਂਗਰਸੀ ਆਪਣੇ ਦੋ ਸਾਲ ਦੇ ਟੈਨਿਓਰ ਬਾਰੇ ਨਹੀਂ ਕਹਿੰਦਾ। ਕਿਤੇ ਕੈਪਟਨ ਨੇ ਨਹੀਂ ਕਿਹਾ ਮੈਂ ਦੋ ਸਾਲਾਂ 'ਚ ਆਹ ਕੰਮ ਕੀਤਾ ਜਾਂ ਆਹ ਕੰਮ। ਮੈਂ ਚੈਲੰਜ ਕਰਦਾ captain amrinder ਸਿੰਘ ਨੂੰ ਕਿ ਇੱਕ ਚੀਜ਼ ਦੱਸ ਦੇ ਪੂਰੇ ਦੋ ਸਾਲ 'ਚ ਕੀਤੀ ਕੀ ਉਹਨੇ, ਇੱਕ ਨਿਸ਼ਾਨੀ ਪੰਜਾਬ ਵਾਸਤੇ।
ਕੱਲ ਚੌਪਾਲ ਲਾਈ ਸੀ, ਚੌਪਾਲ ਦੇ ਵਿੱਚ ਗੱਲ ਕੀਤੀ ਸੀ ਵੀ ਚਾਹੇ ਨ- ਅ, ਅਸੀਂ ਰੁਜ਼ਗਾਰ ਦੇਵਾਂਗੇ ਨੌਜਵਾਨ ਅ, ਪ੍ਰਮੁੱਖ ਪਹਿਲੇ ਨੇ ਜੀ।
ਪਿਛਲੇ ਸੱਤਰ ਸਾਲਾਂ 'ਚੋਂ congress ਰੋਜ਼ਗਾਰ ਵੀ ਦੇ ਰਹੀ ਹੈ, ਗਰੀਬੀ ਹਟਾਓ ਵੀ ਕਰ ਰਹੀ ਹੈ। ਉਹ ਚੀਜ਼ਾਂ ਪਿਛਲੇ ਸੱਤਰ ਸਾਲ congress ਕਰ ਰਹੀ ਹੈ।
ਤੇ ਨਸ਼ੇ ਦੀ ਵੀ ਗੱਲ ਕਰ ਰਹੇ ਵੀ ਨਸ਼ਾ ਖਤਮ।
ਤੇ ਬਠਿੰਡਾ ਸੀਟ ਕਦੋਂ ਤੱਕ ਆਫੀਸ਼ੀਏਟਿੰਗ?
ਕੱਲ੍ਹ।
ਕੱਲ੍ਹ। ਕੈਂਡੀਡੇਟਸ ਫਾਈਨਲ ਹੋ ਗਏ ਜੀ?
ਹੈ।
ਕੈਂਡੀਡੇਟਸ ਫਾਈਨਲ ਹੋ ਗਏ?
ਉਹਦਾ ਬਾਦਲ ਵੱਡੇ ਬਾਦਲ ਸਾਹਿਬ ਨੇ ਅਹ, ਕਰਨਾ ਸਾਰਾ।
ਕੀ ਫਿਰੋਜ਼ਪੁਰ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਉਮੀਦਵਾਰ ਹੋ ਸਕਦੇ?
ਕੱਲ ਹਲੇ ਚੌਵੀ ਘੰਟੇ ਪਏ ਆ।
ਬਾਦਲ ਸਾਹਿਬ, ਵੀ ਆਪਣੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਬਦਲੀ ਨੂੰ ਲੈ ਕੇ ਦੋਸ਼ ਲੱਗ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਵੀ ਕਹਿੰਦੇ ਉਹ ਆਪਣੇ-
ਮੈਂ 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 ਤੁਹਾਨੂੰ ਇੱਕ ਮੈਂ ਉਹਦੇ ਬਾਰੇ ਹੁਣ ਕੁਝ ਨਹੀਂ ਕਹਿਣਾ ਚਾਹਣਾ ਹੈ, ਕਿਉਂਕਿ congress ਕੱਲੀ ਉਹੀ ਗੱਲ ਕਰਦੀ ਹੈ, ਉਹ ਰਿੜਕੀ ਜਾਂਦੀ ਹੈ ਉਹਦੇ। ਹੁਣ congress ਨੂੰ ਕਹੋ ਜੀ ਪਹਿਲੇ ਡਿਵੈਲਪਮੈਂਟ ਤੇ ਆ ਜਿਹੜੇ ਬਰਗਾੜੀ ਵਾਲੇ ਨਾ, ਇਹਨਾਂ ਨੂੰ ਕਹੋ ਸੜਕਾਂ ਤੇ ਆਉਣ ਕਿ ਜਿਹੜੇ ਗਰੀਬਾਂ ਨੂੰ ਜਿਹੜੀ ਇਹਨਾਂ ਨੇ ਪੈਨਸ਼ਨਾਂ ਬੰਦ ਕਰਤੀਆਂ, ਜਿਹੜੀ ਐਸਸੀ ਸਕਾਲਰਸ਼ਿਪ ਦੇਣੀ ਹੈ ਉਹ ਬੰਦ ਕਰ ਦਿੱਤੀ, ਜਿਹੜੀ ਲਾਅ ਐਂਡ ਆਰਡਰ।
ਤੁਸੀਂ ਬਦਲੀ ਬਾਰੇ ਕੀ ਕਹਿਣਾ ਚਾਹੁੰਦੇ ਹੋ, ਬਦਲੀ ਬਾਰੇ?
ਕਿਹਾ ਕਿ ਗੱਦਾਰ ਨੇ, ਪੰਜਾਬ ਦੇ ਗੱਦਾਰ ਨੇ, bhagwant maan ਕਹਿ ਰਿਹਾ।
ਕੀ ਕੌਣ ਹੈ?
ਪ- ਪ- ਪੰਜਾਬ ਦੇ ਗੱ- ਗੱਦਾਰ ਨੇ ਸੁ- sukhbir badal.
ਯਾਰ, ਉਹਦੀ ਸੋਚ ਹੈ, ਮੈਂ ਕੀ ਕਹਿ ਸਕਦਾ ਉਹਦੇ ਬਾਰੇ?
ਸਰ, ਕੈਪਟਨ ਸਾਹਿਬ ਕਹਿੰਦੇ ਮੋਬਾਈਲ ਨੇ
akali dal ਜਾਣ ਦਾ ਕਿੰਨਾ ਕੁ ਫਾਇਦਾ?
ਬਾਦਲ ਸਾਹਿਬ, ਤੁਸੀਂ ਉਹ ਮੇਰੀ ਗੱਲ ਦਾ ਜਵਾਬ ਦਿੱਤਾ ਬਦਲੀ ਦਾ।
ਯਾਰ, ਜੋ ਆਉਂਦਾ ਪਾਰਟੀ ਸਟਰੈਂਥ ਹੀ ਮਿਲਦੀ ਹੈ ਨਾ। ਚੰਗਾ ਸਪੀਕਰ ਹੈ, ਬੁਲਾਰਾ ਹੈ।
ਪਰ ਪਹਿਲਾਂ ਤੁਸੀਂ ਬਿਆਨ ਦਿੱਤਾ ਸੀ ਕਿ ਜਗਮੀਤ ਬਰਾੜ ਆ ਜਿਹੜਾ ਉਹਦੇ ਸੰਤੁਲਨ ਠੀਕ ਨਹੀਂ ਹੈਗਾ ਜੀ।
ਇੱਕ ਮਿੰਟ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕੀ ਹੈ, ਮੈਨੂੰ ਲੱਗਦਾ ਹੈ ਕਿ ਤੁਹਾਡੇ ਕੋਲੇ ਆਪ ਹੀ ਇਸ਼ੂਜ਼ ਖਤਮ ਹੈ। Thank you very much.
Punjab ਦੇ ਇਸ਼ੂ।